ਕਿਸਾਨ ਮੋਰਚੇ ਵੱਲੋਂ ਦਿੱਤੇ ਗਏ ਪ੍ਰੋਗਰਾਮ ਦੇ ਅਨੁਸਾਰ ਪਟਿਆਲੇ ਦੇ ਵਿੱਚ ਪਿਛਲੇ ਦਿਨੀਂ ਇੱਕ ਬੀਜੇਪੀ ਦੇ ਦਰਿੰਦੇ ਵੱਲੋਂ ਕਤਲ ਕੀਤੇ ਗਏ ਕਿਸਾਨ ਦੇ ਕਾਤਲ ਨੂੰ ਗ੍ਰਿਫਤਾਰ ਕਰਵਾਉਣ ਲਈ ਪਹੁੰਚੇ ਹੋਏ ਮੇਰੇ ਕਿਸਾਨ ਸਾਥੀ, ਮੇਰੀਆਂ ਮਾਤਾ, ਮੇਰੀਆਂ ਭੈਣਾਂ, ਸਭ ਤੋਂ ਪਹਿਲਾਂ ਲਵਾਇਓ ਹਾਜ਼ਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਸਪੀਚ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਗੱਲ ਇੱਕ ਕਲੀਅਰ ਕਰ ਦਿਆਂ। ਸਾਡੇ ਵੀਰ ਜੀ ਪ੍ਰਸ਼ਾਸਨ ਵਾਲੇ ਖੜੇ ਨੇ, ਮੇਰੇ ਨਾਲ ਇਹਨਾਂ ਨੇ ਗੱਲ ਕੀਤੀ ਸੀ ਕਿ ਚਾਰ ਕੁ ਲੀਡਰ ਚੱਲੋ ਛਤਰੀ ਵਾਲੇ ਚੌਂਕ ਦੇ ਵਿੱਚ, ਤੁਹਾਡੀ ਕੋਈ ਗੱਲਬਾਤ ਕਰਵਾ ਦੇ। ਸੋ ਵੀਰ ਜੀ, ਅਸੀਂ ਪਹਿਲਾਂ ਹੀ ਕਲੀਅਰ ਕਰ ਦਈਏ ਕਿ ਜੋ ਵੀ ਗੱਲਬਾਤ ਹੋਣੀ ਹੈ, ਉਹ ਸਾਡੇ ਸਟੇਟ ਬਾਡੀ ਦੇ ਲੀਡਰ ਪਟਿਆਲੇ ਦੇ ਵਿੱਚ ਹੀ ਨੇ। ਸੂਬਾ ਪ੍ਰਧਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ, ਬੀਕੇਯੂ ਏਕਤਾ ਸਿੱਧੂਪੁਰ, ਸਮੁੱਚੀਆਂ ਸਾਡੀਆਂ ਮੋਰਚਿਆਂ ਦੀਆਂ ਦੂਜੀਆਂ ਜਥੇਬੰਦੀਆਂ ਦੇ ਆਗੂ ਸਾਹਿਬਾਨ ਸਾਰੇ ਇੱਥੇ ਨੇ। ਜਿਹੜੀ ਗੱਲਬਾਤ ਹੋਣੀ ਹੈ, ਉਹਨਾਂ ਨਾਲ ਹੀ ਹੋਣੀ ਹੈ। ਉਹਨਾਂ ਨੇ ਕੀ ਫੈਸਲਾ ਕਰਨਾ, ਉਹਨਾਂ ਤੇ ਹੀ ਡਿਪੈਂਡ ਹੈ। ਅਸੀਂ ਕਿਸੇ ਨਾਲ ਕੋਈ ਮੀਟਿੰਗ ਨਹੀਂ ਕਰ ਸਕਦੇ ਤੇ ਨਾ ਹੀ ਕੋਈ ਫੈਸਲਾ ਲੈ ਸਕਦੇ। ਸਾਡੀ ਤਾਂ ਹੁਣ ਇੱਕੋ ਮੰਗ ਹੈ ਕਿ ਉਸ ਬੀਜੇਪੀ ਦੇ ਦਰਿੰਦੇ ਨੇ, ਜਿਸ ਨੇ ਧੱਕੇ ਮਾਰ ਕੇ ਸਾਡੇ ਇੱਕ ਕਿਸਾਨ ਦਾ ਕਤਲ ਕੀਤਾ ਹੈ, ਉਹ ਸਾਡੇ ਕਿਸਾਨ ਦੇ ਕਾਤਲ ਨੂੰ, ਬੀਜੇਪੀ ਦੇ ਨੂੰ, ਹਰਵਿੰਦਰ ਹਰਪਾਲਪੁਰ, ਜਿਹਦੇ ਤੇ ਤੁਹਾਡੇ ਥਾਣੇ ਦੇ ਵਿੱਚ FIR launch ਵੀ ਹੋ ਗਈ ਹੈ, ਉਹਨੂੰ ਗ੍ਰਿਫਤਾਰ ਕਰੋ। ਜੇ ਤੁਸੀਂ ਉਹਨੂੰ ਨਹੀਂ ਗ੍ਰਿਫਤਾਰ ਕਰਨਾ, ਤੁਹਾਡੇ ਤੇ ਕੋਈ ਬੀਜੇਪੀ ਦੀ ਪਾਰਟੀ ਦਾ ਜਾਂ ਕੇਂਦਰ ਦੀ ਸਰਕਾਰ ਦਾ ਜਾਂ ਪੰਜਾਬ ਦੀ ਸਰਕਾਰ ਦਾ ਕੋਈ ਦਬਾਅ ਹੈ, ਤੁਸੀਂ ਉਹਨੂੰ ਨਹੀਂ ਗ੍ਰਿਫਤਾਰ ਕਰਨਾ ਤੇ ਤੁਸੀਂ ਫਿਰ ਸਾਨੂੰ ਗ੍ਰਿਫਤਾਰ ਕਰ ਚੁੱਕੇ ਹੋ।
ਹਾਂਜੀ, ਹਾਂਜੀ ਸਰ।
ਤੇ ਫਿਰ ਸਾਨੂੰ ਜੇਲ੍ਹ ਜਾਣ ਦਾ ਪ੍ਰਬੰਧ ਕਰੋ, ਸਾਨੂੰ ਜੇਲ੍ਹ ਪਹੁੰਚਾਓ। ਬਸ ਸਾਡੀ ਇਹੋ ਡਿਮਾਂਡ ਹੈ। ਇਹ ਤੋਂ ਸਿਵਾਏ ਜੇਕਰ ਤੁਸੀਂ ਕੋਈ ਇਹਨਾਂ ਫੈਸਲਿਆਂ ਤੇ ਗੱਲ ਕਰਨੀ ਚਾਹੁੰਦੇ ਹੋ, ਸਾਡੇ ਦੋਹਾਂ ਮੋਰਚਿਆਂ, ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਕਿਸਾਨ ਮਜ਼ਦੂਰ ਮੋਰਚਾ, ਦੋਹਾਂ ਮੋਰਚਿਆਂ ਦੀ ਲੀਡਰਸ਼ਿਪ ਸਾਡੀ ਹੈਗੀ ਹੈ। ਉਹਨਾਂ ਨਾਲ ਜਿੱਥੇ ਵੀ ਗੱਲਬਾਤ ਕਰਨੀ ਹੈ ਪ੍ਰਸ਼ਾਸਨ ਨੇ, ਤੁਹਾਡੇ ਉੱਚ ਅਧਿਕਾਰੀਆਂ ਨੇ, ਉਹਨਾਂ ਨਾਲ ਕਰ ਸਕਦੇ। ਸੋ ਮੈਂ ਆਪਣੀ ਗੱਲ ਨੂੰ ਅੱਗੇ ਤੋਰਾਂ ਭਰਾਵੋ, ਲੜਾਈ ਅੱਜ ਦੀ ਨਹੀਂ, ਲੜਾਈ ਪਿਛਲੇ ਲੰਬੇ ਸਮੇਂ ਤੋਂ ਹੀ ਸ਼ੁਰੂ ਹੋਈ ਹੈ।
ਦੇਸ਼ ਦੀਆਂ ਸਰਕਾਰਾਂ, ਸਟੇਟਾਂ ਦੀਆਂ ਸਰਕਾਰਾਂ ਕਿਰਤੀ ਲੋਕਾਂ ਦੇ ਹੱਥ ਦੇ ਵਿੱਚੋਂ ਟੁਕੜੇ ਖੋਹ ਕੇ ਕੁਝ ਦੁਨੀਆ ਦੇ ਵੱਡੇ ਵੱਡੇ ਕਾਰਪੋਰੇਟ ਘਰਾਣੇ ਉਹਨਾਂ ਦੇ ਹੱਥ 'ਚ ਦੇਣਾ ਚਾਹੁੰਦੇ ਆ। ਕਿਰਤੀ ਲੋਕਾਂ ਦੇ ਘਰੇ ਮੱਚਦੀ ਚੁੱਲ੍ਹਿਆਂ 'ਚ ਅੱਗ ਸਮੇਂ ਦੀਆਂ ਸਰਕਾਰਾਂ ਨੂੰ ਬਰਦਾਸ਼ਤ ਨਹੀਂ ਹੋ ਰਹੀ। ਸਮੇਂ ਦੀ ਭਾਰਤ ਸਰਕਾਰ, ਮੋਦੀ ਦੀ ਅਗਵਾਈ ਵਿੱਚ ਚੱਲਦੀ ਸਰਕਾਰ ਜਾਂ ਸਮੇਂ-ਸਮੇਂ ਦੀਆਂ ਸਟੇਟਾਂ ਦੀਆਂ ਸਰਕਾਰਾਂ, ਪੰਜਾਬ ਦੀ ਭਗਵੰਤ ਮਾਨ ਸਰਕਾਰ, ਸਾਰੇ ਇੱਕੋ ਹੀ ਤਰ੍ਹਾਂ ਦੇ ਲੋਕ ਨੇ। ਉਹਨਾਂ ਕਾਰਪੋਰੇਟ ਘਰਾਣਿਆਂ ਦੇ ਵੱਡੇ ਫੰਡਾਂ ਦੇ ਨਾਲ ਕੁਰਸੀਆਂ ਮਿਲੀਆਂ ਹੋਈਆਂ, ਤਾਂ ਉਹਨਾਂ ਕਾਰਪੋਰੇਟ ਘਰਾਣਿਆਂ ਦੇ ਝਾੜੂ ਬਰਦਾਰ ਬਣੇ ਹੋਏ ਨੇ। ਦੇਸ਼ ਦੇ ਕਿਰਤੀ ਲੋਕ ਆਪਦਾ ਹੱਕ ਮੰਗਦੇ ਐ। ਦੇਸ਼ ਦਾ ਕਿਸਾਨ ਮਜ਼ਦੂਰ ਆਪਦਾ ਹੱਕ ਮੰਗਦਾ ਹੈ ਕਿ ਸਾਡੀਆਂ ਫਸਲਾਂ ਦੇ ਭਾਅ ਤੁਹਾਡੀਆਂ ਸਰਕਾਰਾਂ ਦੇ ਦੁਆਰਾ ਬਣਾਏ ਗਏ, ਥਾਪੇ ਗਏ ਕਮਿਸ਼ਨ, ਡਾਕਟਰ ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਸ਼ਾਂ ਦੇ ਮੁਤਾਬਕ ਸਾਨੂੰ ਕਿਉਂ ਨਹੀਂ ਦਿੱਤੇ ਜਾਂਦੇ? ਕਿਰਤੀ ਲੋਕ ਮੰਗ ਕਰਦੇ ਆ ਕਿ ਤੁਹਾਡੀਆਂ ਸਰਕਾਰਾਂ ਦੀਆਂ ਗਲਤ ਨੀਤੀਆਂ ਦੇ ਕਾਰਨ ਸਾਨੂੰ ਫਸਲਾਂ ਦੇ ਭਾਅ ਮੁਨਾਫੇ ਵਾਲੇ ਨਹੀਂ ਮਿਲੇ, ਅੱਜ ਤੱਕ ਘਾਟੇ ਵਾਲੇ ਮਿਲੇ। ਘਾਟੇ ਵਾਲੇ ਭਾਅ ਦੇ ਮੁਤਾਬਕ ਫਸਲਾਂ ਪੈਦਾ ਕਰਦਾ ਅੱਜ ਪੰਜਾਬ ਦਾ, ਦੇਸ਼ ਦਾ ਕਿਸਾਨ ਮਜ਼ਦੂਰ ਕਰਜ਼ਈ ਹੋਇਆ ਹੈ। ਤੁਹਾਡੇ ਬੁੱਧੀਜੀਵੀ ਲੋਕ, ਸਰਕਾਰਾਂ ਮੰਨ ਚੁੱਕੀਆਂ ਕਿ ਕਿਸਾਨ ਮਜ਼ਦੂਰ ਕਰਜ਼ਈ ਹੋਇਆ ਤਾਂ ਸਰਕਾਰਾਂ ਦੀਆਂ ਗਲਤ ਨੀਤੀਆਂ ਕਾਰਨ ਹੋਇਆ। ਇਹ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਕਹਿੰਦੀ ਹੈ।